ਤਾਂ ਬੀਤੇ ਦਿਨੀ ਰੋਪੜ ਰੇਂਜ ਦੇ ਡੀਆਈਜੀ ਨੀਲਾਂਬਰੀ ਜਗਦਲੇ ਦਾ ਤਬਾਦਲਾ ਕਰਕੇ ਉਹਨਾਂ ਦੀ ਥਾਂ ਉੱਤੇ ਹਰਚਰਨ ਸਿੰਘ ਭੁੱਲਰ ਨੂੰ ਤਾਇਨਾਤ ਕੀਤਾ ਗਿਆ ਸੀ। ਸੋ ਦੱਸ ਕਿ ਅੱਜ ਹਰਚਰਨ ਸਿੰਘ ਭੁੱਲਰ ਮੁਹਾਲੀ ਦੇ ਕੋਰਟ ਕੰਪਲੈਕਸ ਪਹੁੰਚੇ ਨੇ, ਜਿੱਥੇ ਕਿ ਉਹਨਾਂ ਦਾ ਐਸਐਸਪੀਜ਼ ਦੇ ਵੱਲੋਂ ਸਵਾਗਤ ਕੀਤਾ ਗਿਆ।
ਅਗਰ ਪੰਜਾਬ ਪੁਲਿਸ ਦੀ ਗੱਲ ਕੀਤੀ ਜਾਵੇ ਤੇ ਪੰਜਾਬ ਪੁਲਿਸ ਦੇ ਵਿੱਚ ਲਗਾਤਾਰ ਜਿਸ ਤਰ੍ਹਾਂ ਤਬਾਦਲਿਆਂ ਦਾ ਦੌਰ ਚੱਲ ਰਿਹਾ, ਉੱਥੇ ਹੀ ਅਗਰ ਕੱਲ ਦੀ ਗੱਲ ਕਰੀਏ ਤੇ ਕੱਲ ਜ਼ਰੂਰ ਜਿਹੜੀ ਮੋਹਾਲੀ, ਹਾਲਾਂਕਿ ਅਸੀਂ ਕਹਿ ਸਕਦੇ ਹਾਂ ਜਿਹੜੇ ਰੋਪੜ ਰੇਂਜ ਜਿਹੜੇ ਡੀਆਈਜੀ ਸਨ ਨੀਲਾਂਬਰੀ ਜਗਦਲੇ, ਉਹਨਾਂ ਦਾ ਤਬਾਦਲਾ ਕਰ ਦਿੱਤਾ ਸੀਗਾ ਤੇ ਉਹਨਾਂ ਦੀ ਜਗ੍ਹਾ ਹਰਚਰਨ ਸਿੰਘ ਭੁੱਲਰ ਹੋਰਾਂ ਨੂੰ ਜਿਹੜਾ ਹੈ ਕਾਰਜਭਾਰ ਜਿਹੜਾ ਸੀਗਾ ਸੰਭਾਲ ਦਿੱਤਾ ਗਿਆ ਸੀਗਾ। ਤੇ ਅਗਰ ਅੱਜ ਦੀ ਅਸੀਂ ਗੱਲ ਕਰੀਏ ਤੇ ਅੱਜ ਸਵੇਰੇ ਜਿਹੜਾ ਹੈ ਉਹ ਅੱਜ ਮੋਹਾਲੀ ਦੇ ਜਿਹੜੇ ਐਸਐਸਪੀ ਹੈ, ਉਹਨਾਂ ਵੱਲੋਂ ਜਿਹੜਾ ਉਹਨਾਂ ਦਾ ਸਵਾਗਤ ਕੀਤਾ ਗਿਆ ਫੁੱਲ ਦੇ ਕੇ, ਤੇ ਅੱਜ ਮੋਹਾਲੀ ਕੋਰਟ ਕੰਪਲੈਕਸ ਦੇ ਵਿੱਚ ਉੱਥੇ ਪਹੁੰਚੇ ਸੀ, ਜਿੱਥੇ ਮੋਹਾਲੀ ਐਸਐਸਪੀ ਦਫ਼ਤਰ ਹੈਗਾ। ਉੱਥੇ ਆ ਕੇ ਉਹਨਾਂ ਨੇ ਅਧਿਕਾਰੀਆਂ ਦੇ ਨਾਲ ਮੁਲਾਕਾਤ ਕੀਤੀ। ਅਗਰ ਭਰੋਸੇਮੰਦ ਸੂਤਰਾਂ ਦੀ ਗੱਲ ਕੀਤੀ ਜਾਵੇ ਤੇ ਜ਼ਰੂਰ ਮੀਟਿੰਗ ਜਿਹੜੀ ਹੈ ਉਹਨਾਂ ਦੇ ਨਾਲ ਚੱਲ ਰਹੀ ਹੈ ਮੋਹਾਲੀ ਦੇ ਐਸਐਸਪੀ ਦੇ ਨਾਲ, ਔਰ ਅਨਿਆ ਅਧਿਕਾਰੀ ਵੀ ਜਿਹੜੇ ਨੇ ਉੱਥੇ ਮੌਜੂਦ ਰਹਿਣਗੇ। ਪੂਰੀ ਰਣਨੀਤੀ ਜਿਹੜੀ ਹੈ ਬਣਾਈ ਜਾਵੇਗੀ, ਕਿਉਂਕਿ ਅਗਰ ਮੋਹਾਲੀ ਦੀ ਅਸੀਂ ਗੱਲ ਕਰੀਏ ਤੇ ਮੋਹਾਲੀ ਕਾਫੀ ਸੈਂਸਿਟਿਵ ਜ਼ੋਨ ਮੰਨਿਆ ਜਾਂਦਾ ਹੈ, ਕਿਉਂਕਿ ਲਗਾਤਾਰ ਦੇਖਣ ਨੂੰ ਮਿਲਦਾ ਹੈ ਕਿ ਮੋਹਾਲੀ ਦੇ ਆਸ-ਪਾਸ ਦੇ ਵਿੱਚ ਲਗਾਤਾਰ ਜਿਸ ਤਰ੍ਹਾਂ ਇਨਕਾਊਂਟਰ ਵੀ ਹੁੰਦੇ ਨੇ, ਗੈਂਗਸਟਰ ਜਿਹੜੇ ਗਤੀਵਿਧੀ ਦੇ ਨਾਲ ਜੁੜੇ ਜਿਹੜੇ ਵਿਅਕਤੀ ਨੇ ਉਹਨਾਂ ਤੇ ਵੀ ਠੱਲ ਪਾਈ ਜਾਂਦੀ ਹੈ। ਤੇ ਚਾਹੇ ਏਜੀਟੀਐਫ ਹੋਰਾਂ ਦੀ ਗੱਲ ਕਰੀਏ, ਚਾਹੇ ਕ੍ਰਾਈਮ ਬ੍ਰਾਂਚ ਦੀ ਗੱਲ ਕਰੀਏ, ਚਾਹੇ ਸਪੈਸ਼ਲ ਸੈੱਲ ਦੀ ਗੱਲ ਕਰੀਏ, ਹਰ ਜਿਹੜਾ ਵੀ ਅਲੱਗ-ਅਲੱਗ ਜਿਹੜੇ ਵਿਭਾਗ ਨੇ ਉਹ ਜਿਹੜੇ ਨੇ ਖਾਸ ਕਰ ਮੋਹਾਲੀ ਦੇ ਵਿੱਚ ਕਾਫੀ ਸਕਰੀਏ ਰਹਿੰਦੇ ਨੇ। ਤੇ ਲਗਾਤਾਰ ਚਾਹੇ ਨਸ਼ਿਆਂ ਦੀ ਗੱਲ ਕਰੀਏ ਤੇ ਲਗਾਤਾਰ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦਾ ਸੁਪਨਾ ਹੈ ਕਿ ਨਸ਼ੇ ਨੂੰ ਵੀ ਖਤਮ ਕਰਨਾ ਹੈ ਤੇ ਪੰਜਾਬ ਨੂੰ ਮੁੜ ਤੋਂ ਰੰਗਲਾ ਪੰਜਾਬ ਬਣਾਉਣਾ ਹੈ। ਇਹਦੇ ਤਹਿਤ ਲਗਾਤਾਰ ਜਿਹੜੀ ਹੈ ਪੁਲਿਸ ਨੂੰ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਤੁਸੀਂ ਜਿਹੜਾ ਹੈ ਕੋਈ ਵੀ ਅਗਰ ਗਲਤ ਐਕਟੀਵਿਟੀ ਦੇ ਨਾਲ ਕੋਈ ਵਿਅਕਤੀ ਜੁੜਿਆ ਹੈ ਤੇ ਉਸ ਤੇ ਜਿਹੜੀ ਹੈ ਕਾਰਵਾਈ ਕਰਨੀ ਚਾਹੀਦੀ ਹੈ। ਤੇ ਨਾਲ ਹੀ ਦੇਖਣ ਨੂੰ ਵੀ ਮਿਲਦਾ ਹੈ ਕਿ ਖਾਸ ਕਰ ਅਸੀਂ ਅਗਰ ਮੋਹਾਲੀ ਤੇ ਮੋਹਾਲੀ ਦੇ ਆਸ-ਪਾਸ ਦੇ ਏਰੀਏ ਦੀ ਗੱਲ ਕਰੀਏ ਤੇ ਉੱਥੇ ਲਗਾਤਾਰ ਜਿਹੜੇ ਨੇ ਗੈਂਗਸਟਰ ਗਤੀਵਿਧੀ ਜਾਂ ਜਿਹੜੇ ਅਪਰਾਧਿਕ ਗਤੀਵਿਧੀ ਦੇ ਨਾਲ ਜੁੜੇ ਹੋਏ ਵਿਅਕਤੀ ਆ, ਉਹਨਾਂ ਤੇ ਠੱਲ ਵੀ ਪਾਈ ਜਾਂਦੀ ਹੈ। ਤੇ ਅੱਜ ਇਸ ਤਰ੍ਹਾਂ ਹੁਣ ਡੀਆਈਜੀ ਰੋਪੜ ਰੇਂਜ ਵੱਲੋਂ ਹੁਣ ਅੱਜ ਉਹਨਾਂ ਦਾ ਸਵਾਗਤ ਕੀਤਾ ਗਿਆ ਹੈ ਤੇ ਸਾਫ਼ ਤੌਰ ਤੇ ਦੇਖਣਾ ਹੋਵੇਗਾ ਕਿ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਰਣਨੀਤੀ ਜਿਹੜੀ ਹੈ ਦੁਬਾਰਾ ਤੋਂ ਜਿਹੜੀ ਹੈ ਬਣਾਈ ਜਾਂਦੀ ਹੈ, ਕਿਸ ਪੈਟਰਨ ਤੇ ਜਿਹੜਾ ਹੈ ਕੰਮ ਕਰਨਾ ਹੈ। ਅੱਜ ਹੀ ਭੁੱਲਰ ਸਾਹਿਬ ਨੇ ਹੁਣ ਉਹਨਾਂ ਦਾ ਸਵਾਗਤ ਜਿਹੜਾ ਹੈ ਕੀਤਾ ਗਿਆ ਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਨਵੀਂ ਰਣਨੀਤੀ ਬਣਾਈ ਜਾ ਸਕਦੀ ਹੈ। ਚੰਡੀਗੜ੍ਹ ਤੋਂ ਕੈਮਰਾ ਪਰਸਨ ਵਿਜੇ ਤੇ ਸੁਨੀਲ ਦੇ ਨਾਲ ANB news ਲਈ ਅਮਿਤ ਸੇਠੀ ਦੀ ਰਿਪੋਰਟ।